ਸਭ ਤੋਂ ਪਹਿਲਾਂ ਇਸ ਚੈਨਲ ਤੇ ਹਾਜ਼ਰੀ ਭਰਦੀ ਹੋਈ ਸਭ ਸੰਗਤ ਜੀ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੰਗਤ ਜੀ, ਕੀ ਸੰਤ ਸਾਈਂ ਲੋਕ ਬਾਬਾ ਜੀ ਨੂੰ ਚਾਹ ਦਾ ਪਿਆਲਾ ਭਰ ਕੇ ਭੋਗ ਲਗਾਇਆ ਜਾਂਦਾ ਹੈ? ਕੀ ਬਾਬਾ ਜੀ ਚਾਹ ਦਾ ਪਿਆਲਾ ਪੀਂਦੇ ਹਨ? ਕੀ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਚਾਹ ਦਾ ਲੰਗਰ ਮਨਜ਼ੂਰ ਵੀ ਹੁੰਦਾ ਹੈ? ਕੀ ਸਾਨੂੰ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਚਾਹ ਦਾ ਲੰਗਰ ਲਗਾਉਣਾ ਚਾਹੀਦਾ ਹੈ? ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਚਾਹ ਦਾ ਲੰਗਰ ਲਗਾਇਆ ਜਾਂਦਾ ਹੈ। ਤੁਸੀਂ ਚਾਹ ਦੇ ਲੰਗਰ ਬਾਰੇ ਕਦੀ ਵਿਸਥਾਰ ਨਾਲ ਜਾਣਨ ਦੀ ਕੋਸ਼ਿਸ਼ ਕੀਤੀ? ਇੱਕ ਸੰਗਤ ਜੀ ਸਾਡੇ ਪਾਸ ਆਏ, ਉਹਨਾਂ ਦੱਸਿਆ ਕਿ ਸੰਤ ਸਾਈਂ ਲੋਕ ਸਾਡੇ ਤੋਂ ਚਾਹ ਮੰਗਦੇ ਹਨ ਤੇ ਫਿਰ ਉਹ ਉਹਨਾਂ ਦੇ ਨਾਮ ਦੀ ਚਾਹ ਬਣਵਾ ਕੇ ਬਾਬਾ ਜੀ ਨੂੰ ਯਾਦ ਕਰਕੇ ਚਾਹ ਪੀਂਦੇ ਹਨ। ਕੀ ਸੱਚਮੁੱਚ ਬਾਬਾ ਜੀ ਚਾਹ ਦਾ ਪਿਆਲਾ ਪੀਂਦੇ ਹਨ? ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਲਗਾਏ ਜਾਣ ਵਾਲੇ ਚਾਹ ਦੇ ਲੰਗਰ ਬਾਰੇ ਅਤੇ ਬਾਬਾ ਜੀ ਚਾਹ ਪੀਂਦੇ ਜਾਂ ਨਹੀਂ, ਇਸ ਸਭ ਬਾਰੇ ਅੱਜ ਆਪਾਂ ਪੂਰੇ ਵਿਸਥਾਰ ਨਾਲ ਸੰਗਤ ਜੀ ਦੀ ਕਚਹਿਰੀ ਵਿੱਚ ਸਭ ਕੁਝ ਸਪਸ਼ਟ ਕਰਾਂਗੇ। ਇਸ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਨ ਦੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ ਜੀ, ਤਾਂ ਕਿ ਬਾਬਾ ਜੀ ਨਾਲ ਸੰਬੰਧਿਤ ਹਰ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਵੀਡੀਓ ਚੰਗੀ ਲੱਗਣ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਦਾ ਵੀ ਆਪ ਜੀ ਨੂੰ ਬਾਬਾ ਜੀ ਦੀ ਕਿਰਪਾ ਨਾਲ ਕੁਝ ਨਾ ਕੁਝ ਫਾਇਦਾ ਹੀ ਜ਼ਰੂਰ ਮਿਲੇਗਾ। ਸੰਗਤ ਜੀ, ਸੰਤ ਸਾਈਂ ਲੋਕ ਬਾਬਾ ਜੀ ਜੋ ਨੂਰ ਇਲਾਹੀ ਜੋਤ ਹੈ, ਉਹਨਾਂ ਦੇ ਦਰਬਾਰ ਤੇ ਸੰਗਤ ਅਕਸਰ ਕਿਸੇ ਅੜੇ ਹੋਏ ਕੰਮ ਬਾਰੇ ਚਾਹ ਦਾ ਲੰਗਰ ਸੁੱਖ ਲੈਂਦੀ ਹੈ। ਸੁੱਖ ਪੂਰੀ ਹੋਣ ਤੇ ਫਿਰ ਬਾਬਾ ਜੀ ਦੇ ਦਰਬਾਰ ਤੇ ਚਾਹ ਦਾ ਲੰਗਰ ਪੂਰੀ ਸ਼ਰਧਾ ਭਾਵਨਾ ਨਾਲ ਲਗਾਇਆ ਜਾਂਦਾ ਹੈ। ਪਰ ਇੱਥੇ ਸੰਗਤ ਕਈ ਵਾਰ ਥੋੜ੍ਹੀ ਜਿਹੀ ਗਲਤੀ ਕਰ ਬੈਠਦੇ ਹਨ। ਚਾਹ ਦਾ ਲੰਗਰ ਤਿਆਰ ਕਰਕੇ ਬਾਬਾ ਜੀ ਨੂੰ ਪਿਆਲੇ ਵਿੱਚ ਚਾਹ ਪਾ ਕੇ ਭੋਗ ਲਗਾਉਣ ਲੱਗ ਪੈਂਦੇ ਹਨ। ਅਸੀਂ ਸੰਤ ਸਾਈਂ ਲੋਕ ਬਾਬਾ ਜੀ ਦੀ ਰਹਿਮਤ ਸਦਕਾ ਉਹਨਾਂ ਦੀ ਰਜ਼ਾ ਵਿੱਚ ਰਹਿ ਕੇ ਦੱਸਣਾ ਚਾਹਾਂਗੇ ਕਿ ਸੰਤ ਸਾਈਂ ਲੋਕ ਬਾਬਾ ਜੀ ਚਾਹ ਨੂੰ ਭੋਗ ਨਹੀਂ ਲਗਾਉਂਦੇ। ਬਾਬਾ ਜੀ ਪਿਆਲੇ ਵਿੱਚ ਪਾਈ ਚਾਹ ਦਾ ਭੋਗ ਸਵੀਕਾਰ ਨਹੀਂ ਕਰਦੇ। ਹੁਣ ਬਹੁਤ ਸੰਗਤ ਜੀ ਜਿਨ੍ਹਾਂ ਨੇ ਇਸ ਤਰ੍ਹਾਂ ਪਹਿਲਾਂ ਜੋ ਬਾਬਾ ਜੀ ਨੂੰ ਚਾਹ ਦਾ ਭੋਗ ਲਗਾਇਆ ਹੋਵੇਗਾ ਜਾਂ ਹਰ ਸਾਲ ਚਾਹ ਦਾ ਲੰਗਰ ਲਗਾਉਂਦੇ ਹਨ, ਉਹ ਤਾਂ ਪਰੇਸ਼ਾਨ ਹੋ ਗਏ ਹੋਣਗੇ, ਕਿਉਂਕਿ ਅੱਜ ਤੱਕ ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਬਾਬਾ ਜੀ ਨੂੰ ਚਾਹ ਦਾ ਭੋਗ ਨਹੀਂ ਲਗਾਉਣਾ ਚਾਹੀਦਾ। ਪਰ ਤੁਸੀਂ ਨਿਰਾਸ਼ ਨਾ ਹੋਵੋ, ਚਾਹੇ ਬਾਬਾ ਜੀ ਨੇ ਚਾਹ ਦਾ ਭੋਗ ਨਹੀਂ ਵੀ ਲਗਾਇਆ ਹੋਵੇਗਾ, ਪਰ ਤੁਹਾਡੀ ਸ਼ਰਧਾ ਭਾਵਨਾ ਸਦਕਾ ਤੁਹਾਡੇ ਵੱਲੋਂ ਲਗਾਇਆ ਚਾਹ ਦਾ ਲੰਗਰ ਉਹਨਾਂ ਮਨਜ਼ੂਰ ਜ਼ਰੂਰ ਕੀਤਾ ਹੋਵੇਗਾ। ਪਰ ਹੁਣ ਅਸੀਂ ਇਹ ਗੱਲ ਵੀ ਸਪਸ਼ਟ ਕਰਦੇ ਹਾਂ ਕਿ ਬਾਬਾ ਜੀ ਦੇ ਦਰਬਾਰ ਤੇ ਚਾਹ ਦੇ ਲੰਗਰ ਦੀ ਸੇਵਾ ਮਨਜ਼ੂਰ ਜ਼ਰੂਰ ਹੁੰਦੀ ਹੈ, ਪਰ ਬਾਬਾ ਜੀ ਨੂੰ ਭੋਗ ਲਗਾਉਣ ਦਾ ਤਰੀਕਾ ਸ਼ਾਇਦ ਸਭ ਨੂੰ ਪਤਾ ਨਹੀਂ ਹੋਵੇਗਾ। ਤੁਹਾਡਾ ਕੋਈ ਵੀ ਕੰਮ ਅੜਦਾ ਹੈ, ਜੇਕਰ ਉਹ ਚਾਹ ਦੇ ਲੰਗਰ ਦੀ ਸੁਖਨਾ ਸੁੱਖਣ ਨਾਲ ਪੂਰਾ ਹੁੰਦਾ ਹੈ, ਤਾਂ ਅਸੀਂ ਦੱਸਦੇ ਹਾਂ ਕਿ ਬਾਬਾ ਜੀ ਨੂੰ ਭੋਗ ਕਿਸ ਤਰ੍ਹਾਂ ਲਗਾਉਣਾ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਹਰੀ ਇਲਾਇਚੀ ਥੋੜ੍ਹਾ ਜਿਹਾ ਪਾਊਡਰ ਬਣਾ ਲੈਣਾ ਹੈ। ਉਸ ਪਾਊਡਰ ਨੂੰ ਕੱਚੇ ਦੁੱਧ ਦਾ ਇੱਕ ਗਲਾਸ ਭਰ ਕੇ ਇੱਕ ਕੱਚੇ ਪਿਆਲੇ ਵਿੱਚ ਪਾ ਦੇਣਾ ਹੈ। ਉਸ ਪਿਆਲੇ ਵਾਲੇ ਦੁੱਧ ਵਿੱਚ ਹਰੀ ਇਲਾਇਚੀ ਦਾ ਪਾਊਡਰ ਮਿਕਸ ਕਰ ਦੇਣਾ ਹੈ। ਖਿਆਲ ਰੱਖਣਾ ਹੈ ਕਿ ਹਰੀ ਇਲਾਇਚੀ ਦਾ ਸਿਰਫ ਪਾਊਡਰ ਹੀ ਪਾਉਣਾ ਹੈ, ਪੱਤਾ ਨਹੀਂ ਪਾਉਣਾ। ਪੱਤੇ ਰਹਿ ਜਾਣ ਤਾਂ ਉਹਨਾਂ ਨੂੰ ਅਲੱਗ ਕੱਢ ਲੈਣਾ ਹੈ। ਫਿਰ ਇਸ ਦੁੱਧ ਵਿੱਚ ਮਿਸ਼ਰੀ ਜਾਂ ਚੀਨੀ ਪੀਸ ਕੇ ਇੱਕ ਜਾਂ ਦੋ ਚਮਚ ਪਾ ਦੇਣੀ ਹੈ। ਚਮਚ ਨਾਲ ਪੂਰੀ ਤਰ੍ਹਾਂ ਦੁੱਧ ਵਿੱਚ ਮਿਸ਼ਰੀ ਜਾਂ ਚੀਨੀ ਦਾ ਪਾਊਡਰ ਅਤੇ ਹਰੀ ਇਲਾਇਚੀ ਦਾ ਪਾਊਡਰ ਮਿਕਸ ਕਰ ਦੇਣਾ ਹੈ। ਇਸ ਦੁੱਧ ਦਾ ਸੰਤ ਸਾਈਂ ਲੋਕ ਬਾਬਾ ਜੀ ਨੂੰ ਤੁਸੀਂ ਭੋਗ ਲਗਾਉਣਾ ਹੈ। ਜਦੋਂ ਤੁਹਾਨੂੰ ਮਹਿਸੂਸ ਹੋਵੇ ਕਿ ਬਾਬਾ ਜੀ ਨੇ ਇਸ ਦੁੱਧ ਦਾ ਭੋਗ ਲਗਾ ਲਿਆ ਹੈ, ਤਾਂ ਫਿਰ ਇਸ ਦੁੱਧ ਨੂੰ ਜੋ ਚਾਹ ਤਿਆਰ ਕਰਨੀ ਹੈ ਉਸ ਚਾਹ ਵਿੱਚ ਪਾਉਣਾ ਹੈ। ਚਾਹ ਬਣਨ ਉਪਰੰਤ ਫਿਰ ਦੁਬਾਰਾ ਭੋਗ ਨਹੀਂ ਲਗਾਉਣਾ, ਬਲਕਿ jai sant sai lok ji, jai sant sai lok ji ਬੋਲਦੇ ਬੋਲਦੇ ਸੰਗਤ ਵਿੱਚ ਵਰਤਾਉਣਾ ਸ਼ੁਰੂ ਕਰ ਦੇਣਾ ਹੈ। ਸੰਗਤ ਜੀ, ਜੋ ਸਾਨੂੰ ਬਾਬਾ ਜੀ ਦਾ ਜਿੰਨਾ ਹੁਕਮ ਲੱਗਦਾ ਹੈ, ਨਾ ਤਾਂ ਅਸੀਂ ਉਸ ਤੋਂ ਕੁਝ ਘੱਟ ਆਪ ਜੀ ਨੂੰ ਦੱਸ ਸਕਦੇ ਹਾਂ ਅਤੇ ਨਾ ਹੀ ਕੁਝ ਵੱਧ ਦੱਸ ਸਕਦੇ ਹਾਂ। ਸੰਗਤ ਜੀ, ਜੇਕਰ ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੇ ਤਾਂ ਹਰ ਇੱਕ ਉਸ ਸੰਗਤ ਜੀ ਤੱਕ ਪਹੁੰਚਦੀ ਕਰੋ ਜੋ ਸੰਤ ਸਾਈਂ ਲੋਕ ਬਾਬਾ ਜੀ ਵਿੱਚ ਵਿਸ਼ਵਾਸ ਰੱਖਦਾ ਹੋਵੇ। ਸਾਨੂੰ ਵੀ ਕਮੈਂਟ ਰਾਹੀਂ ਦੱਸੋ ਕਿ ਤੁਸੀਂ ਕਿੰਨੀ ਕੁ ਸੰਗਤ ਜੀ ਨੂੰ ਇਹ ਵੀਡੀਓ ਸ਼ੇਅਰ ਕੀਤੀ, ਕਿਉਂਕਿ ਸਾਡਾ ਵੀ ਇਹੀ ਮਕਸਦ ਹੈ ਕਿ ਜੋ ਗਿਆਨ ਸਾਨੂੰ ਮਿਲੇ ਉਹ ਸਭ ਨਾਲ ਸਾਂਝਾ ਕਰਨਾ ਚਾਹੀਦਾ ਹੈ ਅਤੇ ਆਪ ਜੀ ਦਾ ਵੀ ਫਰਜ਼ ਹੈ ਜੋ ਚੰਗਾ ਗਿਆਨ ਆਪ ਜੀ ਨੂੰ ਮਿਲੇ ਉਸ ਨੂੰ ਅੱਗੇ ਤੋਂ ਅੱਗੇ ਜ਼ਰੂਰ ਵੰਡੋ, ਕਿਉਂਕਿ ਚੰਗਾ ਗਿਆਨ ਵੰਡਣ ਨਾਲ ਘਟਦਾ ਨਹੀਂ, ਸਗੋਂ ਹੋਰ ਵੱਧਦਾ ਹੈ। ਸੰਗਤ ਜੀ, ਅੱਜ ਲਈ ਇੰਨਾ ਹੀ ਕਾਫੀ। ਬਹੁਤ ਜਲਦ ਹਾਜ਼ਰ ਹੋਵਾਂਗੇ ਬਾਬਾ ਜੀ ਬਾਰੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।